ਆਹਮੋ ਸਾਹਮਣੇ ਨਜ਼ਰ ਆਏ। ਜ਼ਮੀਨ ਐਕਵਾਇਰ ਕਰਨ ਤੇ ਪਹੁੰਚੀ ਸੀ ਟੀਮ ਦਾ ਉਸ ਦਾ ਵਿਰੋਧ ਕਰ ਦਿੱਤਾ ਗਿਆ। ਪੁਲਿਸ ਤੇ ਕਿਸਾਨਾਂ ਦੇ ਵਿਚਾਲੇ ਇੱਕ ਵਾਰ ਫਿਰ ਤੋਂ ਹੱਥੋਂ ਪਾਈ ਦੇਖਣ ਨੂੰ ਮਿਲੇ। ਬਿਨਾਂ ਮੁਆਵਜ਼ਾ ਦਿੱਤੇ ਐਕਵਾਇਰ ਕੀਤੀ ਜਾ ਰਹੀ ਜ਼ਮੀਨ, ਕਿਸਾਨਾਂ ਨੇ ਕਿਹਾ। ਉਹਨਾਂ ਕਿਹਾ ਹੈ ਕਿ ਪੁਲਿਸ ਨੇ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੈ। ਤੇ ਪਟਿਆਲਾ ਦੇ ਵਿਖੇ ਇੱਕ ਵਾਰ ਫਿਰ ਤੋਂ ਪ੍ਰਸ਼ਾਸਨ ਤੇ ਕਿਸਾਨ ਜਿਹੜੇ ਨੇ ਆਹਮੋ ਸਾਹਮਣੇ ਹੋਏ ਨੇ। ਪਟਿਆਲਾ ਕਿਸਾਨ ਤੇ ਆਹਮੋ ਸਾਹਮਣੇ ਹੋ ਗਏ। ਦੱਸਦੇ ਕਿ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਬਿਨਾਂ ਮੁਆਵਜ਼ਾ ਦਿੱਤੇ ਹੋਏ ਹੀ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜ਼ਮੀਨਾਂ ਨੂੰ।
ਅੱਜ ਥਾਣਾ ਪਸਿਆਣਾ ਦੇ ਏਰੀਏ 'ਚ ਇੱਕ ਪਿੰਡ ਜਾਲਾ ਪੈਂਦਾ, ਉੱਥੇ ਐਨਐਚਏ ਵੱਲੋਂ ਕਬਜ਼ਾ ਕਾਰਵਾਈ ਕੀਤੀ ਗਈ ਹੈ। ਸਿਵਲ ਪ੍ਰਸ਼ਾਸਨ ਵੱਲੋਂ ਡੀਸੀ ਸਾਹਿਬ ਦਾ ਹੁਕਮ ਆਇਆ ਸੀ ਪੁਲਿਸ ਸੁਰੱਖਿਆ ਦਿੱਤੀ ਜਾਵੇ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਬ ਡਿਵੀਜ਼ਨ ਸਮਾਣਾ ਦੀ ਫੋਰਸ ਉੱਥੇ ਲਾਅ ਐਂਡ ਆਰਡਰ ਦੇ ਅਹ, ਨੂੰ ਬਰਕਰਾਰ ਰੱਖਣ ਲਈ ਫੋਰਸ ਮੁਹੱਈਆ ਕਰਾਈ ਸੀ ਤੇ ਸਿਚੁਏਸ਼ਨ ਪੀਸਫੁਲ ਹੈ, ਕਬਜ਼ਾ ਕਾਰਵਾਈ ਮੁਕੰਮਲ ਹੋ ਚੁੱਕੀ ਹੈ।
ਸਰ, ਕਿਸਾਨਾਂ ਵੱਲੋਂ ਬਾਰ-ਬਾਰ ਇਲਜ਼ਾਮ ਲਾਏ ਜਾ ਰਹੇ ਕਿ ਸਾਡੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ?
ਨਹੀਂ, ਇਸ ਦੇ ਰਿਗਾਰਡਿੰਗ ਤਾਂ ਜੀ ਸਿਵਲ ਪ੍ਰਸ਼ਾਸਨ ਜਾਂ ਐਨਐਚਏ ਵਾਲੇ ਹੀ ਜਵਾਬ ਦੇ ਸਕਦੇ। ਅਸੀਂ ਉਸ ਚੀਜ਼ ਨੂੰ ਅਹ, ਪੁਲਿਸ ਦਾ ਉਸ ਰਿਗਾਰਡਿੰਗ ਕੋਈ ਮੈਟਰ ਨਹੀਂ ਬਣਦਾ ਤੇ ਅਸੀਂ ਸਿਰਫ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਤਾਂ ਕਿ ਸਿਚੁਏਸ਼ਨ ਪੀਸਫੁਲ ਰਹੇ ਤੇ ਅਸੀਂ ਤਾਂ ਹੀ ਸਾਨੂੰ ਸੁਰੱਖਿਆ ਮੁਹੱਈਆ ਕਰਾਈ ਹੈ।
ਮੈਂ ਸੁਖਮਿੰਦਰ ਸਿੰਘ ਬਾਰਨ, ਜ਼ਿਲ੍ਹਾ ਜਨਰਲ ਸਕੱਤਰ ਪਟਿਆਲਾ। ਇਹ ਅੱਜ ਅਸੀਂ ਇੱਥੇ ਪਟਿਆਲੇ ਦੇ ਜਾਲਾਂ ਪਿੰਡ ਦੇ ਵਿੱਚ ਜਿਹੜਾ ਪ੍ਰਸ਼ਾਸਨ ਨੇ ਧੱਕੇ ਦੇ ਨਾਲ ਕਿਸਾਨਾਂ ਤੇ ਤਸ਼ੱਦਦ ਕਰਕੇ, ਮਾਵਾਂ ਭੈਣਾਂ ਤੇ ਤਸ਼ੱਦਦ ਕਰਕੇ ਅੱਜ ਜ਼ਮੀਨਾਂ ਦੇ ਵਿੱਚ ਜਿਹੜੀਆਂ ਫਸਲਾਂ ਬੀਜੀਆਂ ਸੀਗੀਆਂ ਉਹਨਾਂ ਨੂੰ ਤਹਿਸ ਨਹਿਸ ਕਰਕੇ ਇਹ ਬਾਈਪਾਸ ਬਣਾਉਣ ਵਾਸਤੇ ਲੋਕਾਂ ਨਾਲ ਧੱਕੇ ਨਾਲ ਉਹਨਾਂ ਜ਼ਮੀਨਾਂ ਤੇ ਕਬਜ਼ੇ ਕਰੇ ਜਾ ਰਹੇ ਨੇ ਬਿਨਾਂ ਮੁਆਵਜ਼ਾ ਦਿੱਤੇ। ਤੇ ਇਹ ਜ਼ਮੀਨ ਹੈ ਜਿਹੜੀ ਆਪਣਾ ਜਾਲਾਂ ਪਿੰਡ ਦੀ ਅਠਾਰਾਂ ਏਕੜ ਜ਼ਮੀਨ ਆ ਜਿਹੜੀ ਇਹ ਬਾਈਪਾਸ ਦੇ ਵਿੱਚ ਆਈ ਹੋਈ ਆ।
ਕਿੰਨੀ ਜ਼ਮੀਨ ਹੈ ਜੀ?
ਤੇ ਕਿਸਾਨਾਂ ਦੀ ਮੰਗ ਆ ਵੀ ਜਿਹੜੇ ਅਸੀਂ ਵਾਹੁੰਦੇ ਬੀਜਦੇ ਇਹਨੂੰ ਸਾਨੂੰ ਇਹ ਮੁਆਵਜ਼ਾ ਦਿੱਤਾ ਜਾਵੇ, ਪਰ ਅੱਜ ਤੱਕ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਜਾਂਦਾ। ਤੇ ਪ੍ਰਸ਼ਾਸਨ ਇੱਕ ਗੱਲ ਕਹਿੰਦਾ ਕਿ ਜਿਹੜਾ ਤੁਹਾਡਾ ਮੁਆਵਜ਼ਾ ਅਸੀਂ ਉਹ ਕੋਰਟ ਦੇ ਵਿੱਚ ਜਮ੍ਹਾਂ ਕਰਾਵਾਂਗੇ, ਕਿਉਂਕਿ ਤੁਹਾਡੇ ਇਸ ਜ਼ਮੀਨ ਦੇ ਉੱਤੇ ਸਰਕਾਰ ਆਪਣਾ ਹੱਕ ਜਮਾਉਂਦੀ ਆ। ਕਿਸਾਨਾਂ ਦੀਆਂ ਚਾਰ ਪੀੜ੍ਹੀਆਂ ਹੋ ਗਈਆਂ ਇੱਥੇ ਇਹ ਜ਼ਮੀਨਾਂ ਨੂੰ ਆਬਾਦ ਕਰਿਆ ਤੇ ਇਹ ਕਾਬਜ਼ਦਾਰ ਨੇ ਤੇ ਲੋਨ ਵੀ ਲੈਂਦੇ ਨੇ ਇਹਦੇ ਤੇ।
ਪ੍ਰਧਾਨ ਜੀ, ਜ਼ਮੀਨ ਦੇ ਕਾਗਜ਼ਾਂ 'ਚ ਕਿਹਦੀ ਮਾਲਕੀ ਹੈਗੀ ਜ਼ਮੀਨ?
ਦੇਖੋ, ਮਾਲਕੀ ਫਿਲਹਾਲ ਇੱਥੇ ਕਿਸੇ ਦੀ ਨਹੀਂ ਦਿਖਾਈ ਜਾਂਦੀ ਜੀ, ਕਿਉਂਕਿ ਹੁਣ ਤੱਕ ਜਿਹੜਾ ਇੱਥੇ ਦਾ ਮਹੰਤ ਆ ਡੇਰੇ ਦਾ
ਕੀ ਨਾਮ ਕੀ ਹੈ?
ਆਤਮਾ ਰਾਮ, ਉਹ ਕਹਿੰਦੇ ਨੇ ਵੀ ਇਹ ਜ਼ਮੀਨ ਆ ਜਿਹੜੀ ਡੇਰੇ ਦੀ ਆ, ਅਸੀਂ ਇਸ ਦੇ ਮਾਲਕ ਆ। ਕਿਸਾਨਾਂ ਨਾਲ ਬਹੁਤ ਵਾਰ ਉਹਨਾਂ ਦਾ ਵੀ ਡਿਸਪਿਊਟ ਹੁੰਦਾ ਤੇ ਕੋਰਟ ਦੇ ਵਿੱਚ ਵੀ ਗਏ ਨੇ ਉਹ, ਤੇ ਕੇਸ ਕਿਸਾਨਾਂ ਦੇ ਤੇ ਉਹਨਾਂ ਦਾ ਚੱਲਦਾ ਸੀਗਾ।
ਉਹ ਕੇਸ 'ਚ ਚੱਲ ਰਿਹਾ, ਕੇਸ ਚੱਲ ਰਿਹਾ।
ਤੇ ਜਦੋਂ ਹੁਣ ਪਿਛਲੇ ਟਾਈਮ ਬਾਈਪਾਸ ਨਿਕਲਿਆ ਇੱਥੇ ਨੂੰ, ਉਹਦੀ ਬਾਈਪਾਸ ਦੇ ਵਿੱਚ ਜਦੋਂ ਇਹ ਜ਼ਮੀਨ ਆਈ ਅਠਾਰਾਂ ਏਕੜ, ਉਸ ਟਾਈਮ ਕੋਰਟ ਦੇ ਵਿੱਚ ਸਰਕਾਰ ਵੀ ਖੜ ਗਈ ਜਾ ਕੇ, ਤੇ ਸਰਕਾਰ ਦਾ ਇਹ ਤਰਕ ਹੈ ਕਿ ਜਿਹੜੇ ਡੇਰੇ ਨੇ ਉਹ ਅਸੀਂ ਉੱਨੀ ਸੌ ਬਵੰਜਾ 'ਚ ਖਤਮ ਕਰ ਦਿੱਤੇ ਨੇ, ਕਿ ਡੇਰੇ ਦੀ ਇਹ ਕੋਈ ਜ਼ਮੀਨ ਨਹੀਂ, ਇਹ ਜ਼ਮੀਨ ਹੈ ਸਰਕਾਰ ਦੀ ਆ।
ਅੱਛਾ ਜੀ। ਤੇ ਹੁਣ ਬਾਈ ਜੀ ਕੀ ਅੱਜ ਸਵੇਰੇ ਕਿੰਨੇ ਕ ਬੰਦੇ ਅਰੈਸਟ ਕਰੇ ਨੇ ਤੇ ਸਵੇਰੇ ਕਿੰਨੇ ਕੁ ਵਜੇ ਦੀ ਕਾਰਵਾਈ ਹੈ?
ਇਹ ਸਵੇਰੇ ਘੱਟ ਤੋਂ ਘੱਟ ਕਿਸਾਨ ਤੇ ਮਾਵਾਂ ਭੈਣਾਂ ਸਾਡੀਆਂ ਸੌ ਤੋਂ ਜ਼ਿਆਦਾ ਗ੍ਰਿਫਤਾਰੀਆਂ ਕਰ ਚੁੱਕੇ ਨੇ।
ਬਾਈਟ ਕਰ ਰਿਹਾ ਨਾ ਮੈਂ ਬਾਈਟ ਕਰ ਰਿਹਾ।
ਤਿੰਨ ਬੱਸਾਂ ਦੇ ਵਿੱਚ ਲੈ ਕੇ ਗਏ ਨੇ ਉਹਨਾਂ ਨੂੰ ਤੇ ਛੋਟੀਆਂ ਗੱਡੀਆਂ 'ਚ ਵੀ ਕੁਝ ਸਾਡੇ ਕਿਸਾਨਾਂ ਤੇ ਮਾਵਾਂ ਭੈਣਾਂ ਨੂੰ ਲੈ ਕੇ ਗਏ ਨੇ।
ਕਿੱਥੇ ਲੈ ਕੇ ਗਏ ਨੇ ਜੀ?
ਇਹ ਹਾਲ ਤੱਕ ਸਾਨੂੰ ਕੋਈ ਪਤਾ ਨਹੀਂ।
ਹੁਣ ਅੱਗੇ ਦੀ ਕੀ,
ਜਿਹੜੇ ਕਿਸੇ ਕਿਸਾਨ ਜਾਂ ਮਾਂ ਭੈਣ ਨਾਲ ਸਾਡੇ ਕੋਈ ਰਾਬਤਾ ਹੋਇਆ, ਉਹ ਕੁਛ ਬੱਸ, ਇੱਕ ਦੋ ਬੱਸ ਤਾਂ ਇੱਧਰ ਸੰਗਰੂਰ ਕੰਨੀ ਰੋਡਾਂ ਤੇ ਘੁਮਾਈ ਫਿਰਦੇ ਨੇ।
ਹੁਣ ਕਬਜ਼ਾ ਅ, ਹੋ ਗਿਆ ਜੀ ਸ਼ੁਰੂ ਉਰੇ ਪਿੰਡ 'ਚ?
ਦੇਖੋ, ਇਹ ਕਰ ਰਹੇ ਨੇ, ਅਸੀਂ ਇਸ ਨੂੰ ਕਬਜ਼ਾ ਨਹੀਂ ਮੰਨਦੇ ਹੈਗੇ ਜੋ ਇਹ ਨਜਾਇਜ਼ ਕਰਦੇ ਨੇ।
ਅੱਛਾ, ਤੁਸੀਂ ਹੁਣ ਕੀ ਹੁਣ ਕੀ ਅੱਗੇ ਦੀ ਰਣਨੀਤੀ ਹੈ ਤੁਹਾਡੀ?
ਅੱਗੇ ਦੇਖੋ, ਅਸੀਂ ਸੂਬਾ ਟੀਮ ਤੱਕ ਇਹ ਗੱਲ ਪਹੁੰਚ ਗਈ ਆ, ਉਹ ਜਿਵੇਂ ਵੀ ਸਾਨੂੰ ਨਿਰਦੇਸ਼ ਦੇਣਗੇ ਪਟਿਆਲੇ ਜ਼ਿਲ੍ਹੇ ਵੱਲੋਂ, ਅਸੀਂ ਉਸੇ ਤਰ੍ਹਾਂ।
ਕੋਈ ਜਾ।